ਜੇ ਤੇ ਭਲਾ ਚਾਹੁੰਦੇ ਸੱਚੀ, ਵਧੀਆ ਰੂਹ ਜਿਹੜੀ ਪ੍ਰਚਾਰਕ ਜਿਹਦੇ ਤੇ ਜੀਭ ਦੇ ਉੱਤੇ ਰਸ ਆ, ਜਿਹਨੇ ਮਿਹਨਤ ਕੀਤੀ ਨਾ, ਉਹਨੂੰ ਲੱਭ ਕੇ ਲਿਆਓ ਤੇ ਉਹਦੀ ਦੌੜ ਖਤਮ ਕਰੋ। ਬਹੁਤ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਜੀ ਚਾਵਲਾ ਬੜੇ ਦਰਸ਼ਨੀ ਨੇ। ਸਮਾਂ ਸਾਡੀ ਸ਼ਡਿਊਲ ਬਹੁਤ ਜ਼ਿਆਦਾ ਬਿਜ਼ੀ, ਇਹਨਾਂ ਨੂੰ ਪਤਾ ਹੈ, ਪਰ ਇਹਨਾਂ ਨੇ ਮਿੱਠੇ ਬੋਲਾਂ ਅਨੁਸਾਰ ਪਿਆਰ ਦੇ ਨਾਲ। ਦੋ ਤਰ੍ਹਾਂ ਦੇ ਲੋਕ ਆ ਸਾਡੇ ਮਹਿਕਮੇ 'ਚ, ਇੱਕ ਨਿਮਰਤਾ ਵਾਲੇ ਤੇ ਇੱਕ ਹੰਕਾਰੀ। ਉਹ ਨਿਮਰਤਾ ਵਾਲਿਆਂ 'ਚ ਇਹ ਆਉਂਦੇ ਆ। ਸੋ ਉਸ ਨਿਮਰਤਾ ਨੂੰ ਮਹਾਰਾਜ ਸਾਹਿਬ ਜੀ ਨੇ ਸੀਸ ਦਿੱਤਾ ਸੀ। ਤੇ ਕਈ ਇਹੋ ਜਿਹੇ ਵੀ ਹੈਗੇ ਜਿਹੜੇ ਪਾਵਰ ਦਿਖਾਉਂਦੇ ਆ, ਆਖੋ ਸਤਨਾਮ। ਉਹਨਾਂ ਨੂੰ ਫਿਰ ਇਸ ਤਰ੍ਹਾਂ ਹੀ ਪਹਿਰਾ ਹੁੰਦਾ, ਉਹ ਨਹੀਂ ਪਰਵਾਹ। ਪਰ ਇਹ ਰੂਹਾਂ ਬਹੁਤ ਪਿਆਰੀਆਂ। ਮੈਂ ਕਈ ਵਾਰੀ ਵੇਹਣਾ ਹੁੰਦਾ ਸੀ ਉਦੋਂ ਬਹੁਤ ਛੋਟੇ, ਜਦੋਂ ਗਿਆਨੀ ਪਿੰਦਰਪਾਲ ਜੀ ਹੋਣੀ ਇਹਨਾਂ ਦੇ ਕਾਫੀ ਨੇੜੇ ਬਹਿ ਕੇ ਵਿਚਾਰਾਂ ਕਰਨ ਵਾਲੇ। ਸੋ ਇਹਨਾਂ ਦਾ ਸਤਿਕਾਰ, ਸਿੰਘ ਸਾਹਿਬ ਆਏ ਨਾਲ ਜੀ ਆਇਆਂ। ਆਓ ਥੋੜਾ ਜਿਹਾ ਸਾਥ ਦਿਓ, ਫਿਰ ਆਪਾਂ ਅੱਗੇ ਤੁਰਦੇ। ਜਿੰਨਾ ਕੁ ਮੇਰੇ ਚ ਬਲ ਹੋ ਸਕਿਆ ਮੈਂ ਤੁਹਾਡੀ ਹਾਜ਼ਰੀ ਭਰਾਂਗਾ। ਗੁਰੂ ਪਾਤਸ਼ਾਹ ਕਿਰਪਾ ਕਰਨ, ਸਾਰੇ ਕਿਰਪਾ ਕਰੋ। ਵਾਹਿਗੁਰੂ, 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 ਵਾਹਿਗੁਰੂ। ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਆਹਾ। ਘਰ ਨੌ ਨਿਧਿ ਆਵੈ ਧਾਇ, ਘਰ ਨੌ ਨਿਧਿ ਆਵੈ ਧਾਇ। ਸਭ ਥਾਈਂ ਹੋਏ ਸਹਾਇ, ਸਭ ਥਾਈਂ ਹੋਏ ਸਹਾਇ।
ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਮਹਾਰਾਜ ਨੂੰ ਕੋਈ ਵੀ ਪਿਆਰ ਕਰਦਾ ਨਾ, ਮਹਾਰਾਜ ਹਾਜ਼ਰ ਹੁੰਦੇ ਜੀ। ਬਹੁਤ ਘਟਨਾ ਇਦਾਂ ਦੀਆਂ ਏ, ਮੇਰੇ ਹਜ਼ੂਰ ਪਾਤਸ਼ਾਹ ਨੂੰ ਬੰਦੀਖਾਨੇ 'ਚ ਬੰਨ੍ਹ ਦਿੱਤਾ। ਸਰਵਣ ਭਗਤੀ ਕਰਿਓ। ਇੱਕ ਹੁੰਦੇ ਚਿੱਤਰ ਦਰਸ਼ਨ, ਇੱਕ ਹੁੰਦੇ ਆ ਪ੍ਰਤੱਖ ਦਰਸ਼ਨ, ਇੱਕ ਹੁੰਦੇ ਆ ਸੁਪਨ ਦਰਸ਼ਨ ਤੇ ਇੱਕ ਹੁੰਦੇ ਸਰਵਣ ਦਰਸ਼ਨ। ਹੁਣ ਇਸ ਵੇਲੇ ਸਰਵਣ ਭਗਤੀ ਹੋ ਰਹੀ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਉਸ ਪਿੰਜਰੇ ਦੇ ਵਿੱਚ ਸੰਗਤ ਜੀ ਕੈਦ ਕੀਤਾ, ਜਿਸ ਪਿੰਜਰੇ ਦੇ ਵਿੱਚ ਕਿੱਲ, ਸੂਈਆਂ, ਮੇਖਾਂ, ਨਾ ਉਹਦੇ ਵਿੱਚ ਬੰਦਾ ਬੈਠ ਸਕਦਾ ਤੇ ਨਾ ਖੜਾ, ਬੋਲਿਆ ਕਰੋ, ਨਾ ਖੜਾ, ਨਾ ਪਾਸਾ ਵੱਟ ਸਕਦਾ। ਇਸ ਤਰ੍ਹਾਂ ਦੀ ਉਹਦੀ ਬਣਤਰ ਬਣਾਈ ਹੈ। ਤੇ ਮੇਰੇ ਹਜ਼ੂਰ ਪਾਤਸ਼ਾਹ ਉਹਦੇ 'ਚ ਵੀ ਹੱਸਦੇ ਆ, ਕਿਉਂਕਿ ਉਹਨਾਂ ਦੀ ਬਾਣੀ ਹੈ, ਉਹਨਾਂ ਦਾ ਕਲਾਮ ਹੈ, ਜਾਂ ਸੁਖ ਦੇ ਤਾਂ ਤੁਰੈ ਰਾਤੀ। ਬਹੁਤ ਡੂੰਘੇ ਵਿਸ਼ੇ ਹੈ, ਗੁੱਸਾ ਨਾ ਕਰਿਓ। ਅਸੀਂ ਉਹ ਲੋਕ ਜਦੋਂ ਰੱਬ ਸਾਨੂੰ ਸੁੱਖ ਦਿੰਦਾ ਨਾ, ਗੱਫਾ ਦਿੰਦਾ ਮਾਇਆ ਦਾ, ਅਸੀਂ ਪਤਾ ਕੀ ਕਰਦੇ ਆ? 20-25 ਲੱਖ ਦੀ ਸ਼ਰਾਬ ਆ, ਫਿਰ ਉਹ ਬੀਬੀ ਵੀ ਲਾਉਣੇ ਨੱਚਣ ਵਾਲੀ, 2-3 ਲੱਖ ਉੱਤੇ। ਗੁੱਸਾ ਨਾ ਕਰਿਓ, ਆਪਣੀਆਂ ਸਿੱਧੀਆਂ ਹੀ। ਚਾਰ ਸਿੰਘ ਹੀ ਢਾਡੀ ਜਥੇ ਦੇ, ਤੇ ਮੇਰੇ ਖਿਆਲ 15-16 ਰੂਹਾਂ ਨੇ ਉਹਨਾਂ ਨੂੰ ਪਿਆਰ ਦਿੱਤਾ। ਕੀ ਆਊਗਾ? 100 100 200 200। ਜਾਗੋ, ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਹੈ ਤੇ ਕਵੀ ਰਾਜ ਜੀ, ਹੰਸ ਰਾਮ ਜੀ, ਮੈਂ ਉਧਰ ਨਹੀਂ ਜਾਣਾ, ਮੈਂ ਸ਼ਹੀਦੀ ਵੱਲ ਜਾਣਾ, ਬਹਿ ਜਾਓ ਪਲੀਜ਼। ਤੁਸੀਂ ਮੈਨੂੰ ਨਾ ਪਿਆਰ ਦੇਣ ਲੱਗੋ, ਬਹਿ ਜਾਓ, ਆਖੋ ਸਤਿਨਾਮ। ਮੈਂ ਸਿਰਫ ਤੁਹਾਡੇ ਨਾਲ ਸਾਂਝ ਪਾਉਣੀ, ਬੈਠੇ ਰਹੋ। ਜੇ ਕੋਈ ਕਿਸੇ ਨੇ ਪ੍ਰੇਮ ਦੇਣਾ ਤੇ ਉਹ ਬਾਅਦ ਚ ਕੋਈ ਨਹੀਂ, ਸਮਾਪਤੀ ਤੇ। ਪਲੀਜ਼ ਤੁਹਾਡੇ ਨਾਲ ਸਾਂਝ ਪਾਉਣੀ, ਕਿਉਂਕਿ ਆਪਾਂ ਬੜਾ ਸੋਹਣਾ ਪਿਆਰ ਤੁਹਾਡਾ ਬਣਿਆ ਵਾ। ਅੱਜ ਲੋੜ ਏ, ਪਰਿਵਾਰ ਵਾਂਗੂ ਬੈਠੇ ਆ, ਹੋਏ ਇਕੱਤਰ ਮਿਲੋ ਮੇਰੇ ਦੁਬਿਧਾ ਦੂਰ। ਇਹ ਸੱਚਾਈ ਆ, ਦਿਲ ਨਹੀਂ ਛੋਟਾ ਹੁੰਦਾ, ਮਹਾਰਾਜ ਅੱਜ ਵੀ ਵਰਤਦੇ ਆ।
ਮੈਨੂੰ ਯਾਦ ਰਹਿਣਾ, ਸਿੰਘ ਸਾਹਿਬ ਬੈਠੇ ਆ, ਜੋੜ ਮੇਲਾ ਗੁਰਪੁਰਬ ਦਾ ਬਾਬੇ ਨਾਨਕ ਦਾ, ਮੈਂ ਵੀ ਉੱਥੇ ਸੀ ਰਾਤਰੀ ਦੇ ਦੀਵਾਨ। ਬੜਾ ਸੁਰੀਲਾ ਗੁਰੂ ਕਾ ਹਜ਼ੂਰੀ ਰਾਗੀ ਆਇਆ, ਉਹਨੇ 1 ਘੰਟਾ ਕੀਰਤਨ ਕੀਤਾ। ਕਾਨੂੰਨ ਮੁਤਾਬਕ ਉਹਨੇ ਰਸੀਦ ਦਿੱਤੀ 2100 ਦੀ। ਤੇ ਮੈਂ ਲਾਗੇ ਬੈਠਾ, ਮੈਂ ਕਿਹਾ ਵੀ ਇਹ ਕੀ ਕਰਨ ਲੱਗਿਆ? ਕਹਿੰਦਾ ਜੀ ਕੀ ਕਰੀਏ, ਕਾਨੂੰਨ। ਮੈਂ ਕਿਹਾ ਵੀ ਇਹ 100 ਕਿਲੋਮੀਟਰ ਚੱਲ ਕੇ ਆਏ ਆ, ਇਹ ਤਾਂ ਤੇਲ ਖਾ ਗਈ 2100 ਦਾ ਗੱਡੀ। ਉਹ ਭਾਈ ਸਾਹਿਬ ਵੇਖੋ ਕਿੰਨੇ ਭਿੱਜੇ। ਮੈਨੂੰ ਕਹਿੰਦੇ ਗਿਆਨੀ ਜੀ ਕੋਈ ਗੱਲ ਨਹੀਂ, ਬਹੁਤ ਚਿਹਰਾ ਖੁਸ਼। ਲਾਗੇ ਜਿੱਦਾਂ ਸਿੰਘ ਸਾਹਿਬ ਬੈਠੇ, ਇੱਕ ਰੂਹ ਸੀ। ਹਜੇ ਅਸੀਂ ਗੱਲਾਂ ਹੀ ਕਰਨ ਡਏ। ਵੇਖੋ ਕੱਲੇ ਸ਼ਬਦ ਨਹੀਂ, ਗੁਰੂ ਤੇਗ ਬਹਾਦਰ ਸਿਮਰਿਆ ਕਰ ਨੌ ਨਿਧ ਆਵੈ ਸਭ ਥਾਈਂ। ਉਹ ਮਗਰੇ ਸਿੰਘ ਆ ਗਿਆ ਤੇ ਉਹਨੇ ਆਉਂਦਿਆਂ ਸਾਰ ਕਹਿੰਦਾ, ਭਾਈ ਸਾਹਿਬ ਜੀ ਇੰਨਾ ਸੋਹਣਾ ਕੀਰਤਨ ਕੀਤਾ ਜੇ ਨਾ, ਧਿਆਨ ਦਿਆ ਜੀ, ਇੰਨਾ ਸੋਹਣਾ ਕੀਰਤਨ ਕੀਤਾ ਜੇ, ਮੇਰੀ ਰੂਹ ਖੁਸ਼, ਮੈਂ ਤੁਹਾਨੂੰ ਸੁਣਦਾ। 21,000 ਰੁਪਈਆ ਜੇਬ 'ਚ ਪਾ ਗਿਆ। ਮੰਨਦੇ ਤੁਸੀਂ ਗੁਰੂ ਦੀ ਤਾਕਤ? ਕਵੀ ਹੰਸ ਰਾਮ ਆਨੰਦਪੁਰ ਆਇਆ, ਕਵੀ ਹੰਸ ਰਾਮ ਆਨੰਦਪੁਰ ਆਇਆ ਏ, ਉਹਦੇ ਕੱਪੜੇ ਪਾਟੇ, ਚੋਲਾ ਪਾਟਾ ਏ। ਧਿਆਨ ਦਿਆ ਜੀ, ਟਿਕਾਊ ਰੱਖਿਓ ਜੀ, ਆਖੋ ਸਤਨਾਮ। ਤੇ ਮਹਾਰਾਜ ਸਾਹਿਬ ਜੀ ਉਹਨੂੰ ਕਹਿੰਦੇ ਵੀ ਗਾ। ਸਭ ਨੂੰ ਪਤਾ ਇਤਿਹਾਸ ਦਾ। ਮੈਂ ਤਾਂ ਇਹ ਸ਼ਬਦ ਵਰਤੇ, ਜਾਂ ਸੁੱਖ ਦੇ ਤਾਂ। ਜਦੋਂ ਰੱਬ ਤੁਹਾਨੂੰ ਮਾਇਆ ਦਿੰਦਾ ਨਾ, ਬੱਚੇ PR ਹੁੰਦੇ, ਆਪਾਂ ਪ੍ਰਚਾਰਕ ਆ, ਸਿੱਧੀਆਂ ਹੀ ਬਾਤਾਂ, ਗੋਲ ਗੱਲ ਨਹੀਂ ਕਰਦੇ ਨੇ। ਜਦੋਂ ਤੁਹਾਨੂੰ ਮਹਾਰਾਜ ਤਰੱਕੀ ਦਿੰਦਾ, ਬੱਚੇ ਪੱਕੇ ਹੁੰਦੇ, ਚੰਗੇ ਪੈਸੇ ਆਉਂਦੇ ਨਾ, ਉਦੋਂ ਗੁਰੂ ਦੀ ਸਟੇਜ ਬਚਾ ਲਓ। ਆਪਣੇ ਬੇਟੇ ਦੇ ਵਿਆਹ 'ਚ ਨਾ ਚੰਗਾ ਜਥਾ ਕਥਾਵਾਚਕ ਕੀਰਤਨ ਵਾਲਾ ਢਾਡੀ ਸਿੰਘ ਬੁਲਾਓ। ਉਹਨੂੰ ਕਹੇ ਭਾਈ ਸਾਹਿਬ ਕਰੋ ਕੀਰਤਨ, ਅਸੀਂ ਬਾਬੇ ਕੇ ਆ, ਕੰਮ ਬਾਬਰਕਿਆਂ ਵਾਲੇ। ਤੇ ਪੜ੍ਹਦੇ ਪਤਾ ਕੀ, ਰਾਜ ਕਰੇਗਾ ਖਾਲਸਾ, ਕੀ ਰਹੇ ਨਾ ਅੰਮ੍ਰਿਤ ਕੋਈ ਛਕਣ ਨਹੀਂ ਦਿਆ, ਨਿਆਣੇ ਕਿਸੇ ਦੇ ਦਾੜ੍ਹੀ ਪੱਗ ਨਹੀਂ ਰਹਿ ਗਈ, ਦਾਅਵਾ ਕਾਹਦਾ ਕਰਨ ਦੇ? ਮਹਾਰਾਜ ਤੇ ਬਗਾਨਿਆਂ ਦੇ ਧਰਮ ਬਚਾਏ, ਅੱਜ ਆਪਣਾ ਖਤਰੇ 'ਚ। ਪਲੀਜ਼ ਮਾਫ ਕਰਨਾ। ਗੱਲ ਉਨੀ ਹੈ ਜਿੰਨੀ ਪਿਆਰ ਦੇ ਵਿੱਚ ਬਣ ਜੇ। ਇਹ ਪ੍ਰਚਾਰਕ ਹੋਣ ਨਾਤੇ ਮੈਨੂੰ ਹੁਣੇ ਭਾਈ ਸਾਹਿਬ ਇੱਕ ਮਿਲੇ, ਮੈਨੂੰ ਖੁਸ਼ੀ ਹੁੰਦੀ। ਉਹ ਕਹਿੰਦੇ ਜੀ ਅਸੀਂ ਸਾਰਾ ਪਰਿਵਾਰ ਸੁਣਦੇ, ਅਸੀਂ ਸਾਰੇ ਅੰਮ੍ਰਿਤ ਛਕ ਲਿਆ। ਤੁਹਾਡੇ ਬੋਲ ਕਹਿੰਦੇ ਬਹੁਤ ਪਿਆਰੇ ਲੱਗਦੇ। ਕੋਈ ਵੀਰ ਦਾੜ੍ਹਾ ਰੱਖਦਾ, ਕੋਈ ਪੱਗ ਬੰਨ੍ਹਦਾ, ਕੋਈ ਕਹਿੰਦਾ ਮੈਂ ਸ਼ਰਾਬ ਛੱਡਤੀ, ਬੜੀ ਖੁਸ਼ੀ ਹੁੰਦੀ ਵੀ ਜੇ ਤੁਰੇ ਫਿਰਦੇ ਅੱਧੀ ਰਾਤ ਤੇ ਮਹਾਰਾਜ ਲੇਖੇ ਲੱਗਣ ਦਿਆ। ਬਹੁਤੇ ਪ੍ਰਚਾਰਕ ਵੀਰ ਸਾਡੇ ਨਹੀਂ ਇੰਨਾ ਬੋਲਦੇ। ਉਹ ਸਾਖੀ ਸ਼ੁਰੂ ਕਰਦੇ ਵਿੱਚ 25-30 ਪੰਕਤੀਆਂ ਕੰਠ ਕਰਕੇ, ਲੋੜ ਹੀ ਨਹੀਂ ਐਵੇਂ ਕਿਸੇ ਨਾਲ ਬੁਰੇ ਬਣਨਾ, ਪਰ ਬੁਰੇ ਬਣਨਾ ਪੈਣਾ ਹੁਣ। ਮਹਾਰਾਜ ਕਹਿੰਦੇ ਸੱਚ ਸੁਣਾਇਸੀ ਟਾਈਮ ਆ ਗਿਆ ਹੁਣ ਸੱਚ ਬੋਲਣ ਦਾ। ਜੇ ਉਹ ਨਾ ਬੋਲਿਆ ਤੇ ਆਪਾਂ ਗਵਾ ਜਾਣਾ। ਉਦੋਂ ਤੇ ਉਹਨਾਂ ਦਾ ਧਰਮ ਖਤਰੇ 'ਚ ਸੀ ਨਾ, ਤੇ ਸਾਡੇ ਬਾਪੂ ਨੇ ਬਚਾਇਆ, ਅੱਜ ਆਪਣਾ ਜੀ। ਕਿਸੇ ਨਿਆਣੇ ਨੂੰ ਘਰ 'ਚ ਵੇਖੋ, BA MA MCom, ਵਿਦੇਸ਼ ਗਿਆ, ਪਰਿਵਾਰ ਬੈਠਾ, ਮੈਂ ਕਿਹਾ ਪੁੱਤ ਨਿਤਨੇਮ ਆਉਂਦਾ? ਕਹਿੰਦਾ ਨਾ। ਜਪਜੀ ਸਾਹਿਬ ਆਉਂਦਾ? ਕਹਿੰਦੇ ਨਾ। ਤੇ ਭਾਈ ਮਤੀ ਦਾਸ ਦੇ ਦੋ ਟੋਟੇ, ਇੱਥੇ ਕਥਾ ਭਾਈ ਸਾਹਿਬ ਨੇ ਛੱਡੀ ਕਿ ਦੋ ਫਾੜ ਹੋਇਆ, ਨਾਭੀ ਤੱਕ ਆਰਾ ਗਿਆ ਤੇ ਦੋ ਫਾੜ ਇਸ ਤਰ੍ਹਾਂ ਡਿੱਗੇ ਤੇ ਪਾਠ ਸੀ ਪੰਚ ਪ੍ਰਵਾਨ ਪੰਚੇ ਪਾਵੈ। ਕਿੰਨੇ ਸਾਲ ਹੋ ਗਏ ਸੁਣਦਿਆਂ? 350 ਸਾਲ। ਵੀ ਭਾਈ ਸਾਹਿਬ ਜੀ ਦੋ ਫਾੜ ਹੋਏ, ਜਪਜੀ ਸਾਹਿਬ ਚੱਲਿਆ। ਅਸੀਂ ਚੰਗੇ ਭਲੇ ਆ, ਸਾਨੂੰ ਆਉਂਦਾ ਹੀ ਨਹੀਂ। ਤਰੱਕੀ ਨਹੀਂ ਕੀਤੀ ਆਪਾਂ, ਡਿਵੈਲਪਮੈਂਟ ਨਹੀਂ ਹੋਈ, ਆਖੋ ਸਤਨਾਮ। ਤੇ ਪਾਤਸ਼ਾਹ ਗੁਰੂ ਨਾਨਕ ਦੀ ਨਾਵੀਂ ਜੋਤ ਪਿੰਜਰੇ ਦੇ ਵਿੱਚ ਬੰਦ ਹੈ ਤੇ ਕਹਿੰਦੇ ਜਾਂ ਸੁਖ ਦੇ ਤਾਂ ਤੁਝੈ ਅਰਾਧੀ ਦੁੱਖ ਭੀ, ਜਾਂ ਭੁਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੂਖ। ਮੇਰੇ ਹਜ਼ੂਰ ਪਿੰਜਰੇ 'ਚ ਬੰਦ ਨੇ, ਪਰ ਚਿਹਰੇ ਤੇ ਨੂਰ ਹੈ, ਤਿਉੜੀ ਨਹੀਂ ਹੈ। ਬੜਾ ਪਿਆਰ ਵਰਤ ਰਿਹਾ। ਤੇ ਇਹ ਵੀ ਬਚਨ ਸੱਚ ਹੋਏ, ਗੁਰੂ ਤੇਗ ਬਹਾਦਰ ਕਰ ਨੌ ਨਿਧ ਆਵੈ। ਉੱਥੇ ਤਵਾਰੀਖ ਸਾਡੀ ਕਹਿੰਦੀ ਹੈ, ਕੁਝ ਪ੍ਰੇਮੀ ਸਿੰਘ ਸੀ ਦਿੱਲੀ ਦੇ ਵਿੱਚ ਜਿਹੜੇ ਮਹਾਰਾਜ ਨੂੰ ਬੜਾ ਚਾਹੁੰਦੇ ਸੀ। ਅਨੰਦਪੁਰ ਸਾਹਿਬ ਵੀ ਆ ਕੇ ਸੱਦਾ ਦੇ ਕੇ ਗਏ ਸੀ ਕਿ ਮਹਾਰਾਜ ਸਾਡੇ ਘਰ ਪ੍ਰਸ਼ਾਦਾ ਛਕਣ ਆਇਓ। ਉੱਥੋਂ ਦੀ ਇਹ ਘਟਨਾ ਸੱਚ ਹੋਈ ਹੈ ਕਿ ਮੇਰੇ ਹਜ਼ੂਰ ਨੂੰ ਕੋਈ ਵੀ ਸਿਮਰਦਾ ਨਾ ਤੇ ਮਹਾਰਾਜ ਉੱਥੇ ਇਹ ਵੀ ਜ਼ਿਕਰ ਆਉਂਦਾ ਹੈ। ਬਹਿ ਜਾਓ ਭਾਜੀ, ਬਹਿ ਜਾਓ ਪਲੀਜ਼, ਬੇਨਤੀ, ਮੇਰੇ ਕੋਲ ਸਮਾਂ ਕੀਮਤੀ ਆ ਤੇ ਆਪਾਂ ਸੁਣਨਾ ਵਾ, ਇਹ ਚੱਲੀ ਜਾਣਾ ਬਥੇਰਾ, ਕੋਈ ਨਹੀਂ, ਆਪੇ ਮਹਾਰਾਜ ਨੇ ਵਰਤਣਾ ਕਿਸੇ 'ਚ। ਬਹਿ ਜਾਓ। ਸ਼ੁਕਰ ਹੈ ਮਾਲਕ ਦਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਤੁਸੀਂ ਕਹੋਗੇ ਭਾਈ ਸਾਹਿਬ ਕੀ ਕਹਿੰਦੇ, ਮੈਂ ਤੁਹਾਨੂੰ ਦਿਲ ਦੀ ਗੱਲ ਦੱਸਣੀ। ਚਾਵਲਾ ਸਾਹਿਬ ਵੀ ਬੈਠੇ, ਮਹਾਰਾਜ ਮੈਂ ਕਥਾ ਸਿੱਖੀ ਨਹੀਂ ਕਿਤੇ, ਮੈਂ ਕਿਸੇ ਕਾਲਜ ਚੋਂ ਸਿੱਖਿਆ ਨਹੀਂ, ਮੈਂ ਸੇਵਾਦਾਰ ਭਰਤੀ ਹੋਇਆ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਤੇ ਮੈਂ 12-13 ਸਾਲ ਇਹਦੇ ਘਰ ਦੇ ਝਾੜੂ, ਭਾਂਡੇ, ਦਫ਼ਤਰ 'ਚ ਚਾਹ ਵੀ ਵਰਤਾਈ, ਪਰ ਸੰਥਿਆ ਜ਼ਰੂਰ ਕੀਤੀ ਸੀ ਉਸਤਾਦ ਤੋਂ, ਗਿਆਨੀ ਬਲਦੇਵ ਸਿੰਘ ਦਮਦਮੀ ਟਕਸਾਲ 'ਚ। ਉਹਨਾਂ ਤੋਂ ਮੈਂ 1430 ਅੰਗ ਪੜ੍ਹੇ।
ਪਰ ਮੇਰਾ ਸ਼ੌਂਕ ਹੁੰਦਾ, ਪਰ ਅੱਜ ਮੈਂ ਹੈਰਾਨ ਹੁੰਦਾ ਵੀ ਲੋਕੀ ਕਹਿੰਦੇ ਸ਼ਕਤੀ ਹੈ ਨਹੀਂ, ਗੁਰੂ ਘਰ 'ਚ ਪਾਵਰ ਤਾਕਤ ਨਹੀਂ, ਕਿਉਂ ਨਹੀਂ ਹੈਗੀ? ਸਾਨੂੰ ਆਉਂਦਾ ਕੁਝ ਨਹੀਂ, ਨਾ ਅਸੀਂ ਵਿਦਵਾਨ ਹੈ ਤੇ ਸਾਲ ਦੀ ਡੈਰੀ ਜਿਹੜੀ ਭਰੀ ਹੈ। ਮੰਨੋਗੇ ਗੁਰੂ ਸਾਹਿਬ ਦੀ ਸ਼ਕਤੀ? ਦੁਨੀਆ ਤਰਸਦੀ ਹੈ। ਭਾਈ ਸਾਹਿਬ ਨੇ ਮੈਨੂੰ ਫੋਨ ਕੀਤਾ, ਮੈਂ ਬੜਾ ਖੁਸ਼ ਆ ਕਿਉਂਕਿ ਸਾਡੇ ਵੱਡੇ ਆ, ਇਹਨਾਂ ਉਮਰ ਹੰਢਾਈ ਹੈ, ਬਹੁਤ ਜ਼ਿਆਦਾ ਇਹਨਾਂ ਨੇ ਤਸ਼ੱਦਦ ਵੇਖੇ ਆ, ਔਰ ਜਦੋਂ ਇਹਨਾਂ ਸਾਨੂੰ ਗਲ ਨਾਲ ਲਾਇਆ, ਯਾਦ ਕੀਤਾ ਤੇ ਖੁਸ਼ੀ ਹੁੰਦੀ ਆ, ਵਿਦਵਾਨਾਂ ਨੂੰ ਸੁਣਦੇ ਆ। ਆਖੋ ਸਤਨਾਮ। ਮੈਂ ਤਾਂ ਕਹਿਣਾ ਹੁੰਦਾ ਵੀ ਸਭ ਕੁਝ ਇੱਥੇ ਹੈਗਾ ਜੀ, ਕਿਤੇ ਨਾ ਭਟਕੋ।